ਪੁਲਵਾਮਾ 'ਚ ਹੋਏ ਹਮਲੇ ਤੋਂ ਬਾਅਦ ਦੋਨਾਂ ਦੇਸ਼ਾਂ 'ਚ ਤਣਾਅ ਹਜੇ ਵੀ ਬਰਕਰਾਰ ਹੈ। ਦੋਨਾਂ ਦੇਸ਼ਾਂ 'ਚ ਜਿੱਥੇ ਇੱਕ ਦੂਸਰੇ ਲਈ ਗੁੱਸਾ ਸਾਫ਼ ਤੌਰ ਤੇ ਨਜ਼ਰ ਆ ਰਿਹਾ, ਉੱਥੇ ਰਾਜਸਥਾਨ ਤੇ ਪੰਜਾਬ ਦੀ ਸੀਮਾ ਤੇ ਸਟੇ ਹਿੰਦੂਮਲ ਕੋਟ 'ਚ LOC ਦੇ ਪਾਰ ਖੇਤੀ ਕਰਨ ਗਏ ਕਿਸਾਨਾਂ ਤੇ ਹੁਣ ਪਾਕਿਸਤਾਨੀ ਸੈਨਿਕਾਂ ਨੇ ਫਾਇਰਿੰਗ ਕੀਤੀ ਹੈ।
सर, हम सुबह यहाँ से मॉर्निंग के टाइम में गेट जो हमारी ज़मीन पड़ती है तारबंदी के पार, हमने पानी लगाना था कल, उसको गेहूं बीजा और चने बीजे हुए हैं। मैं और मेरे चाचा जी का लड़का सुखदेव सिंह और हमारे तीन मजदूर थे साथ, हम पांच जने पर्ची गेट से बनवा कर तारबंदी पार हुए हैं और दो हमारे पास साथ BSF के जवान भी थे। तो हम वहाँ काम कर रहे हैं, काम निपटने वाला ही था कि पाकिस्तान की तरफ से एक गाड़ी आई जीरो लाइन पे। जीरो लाइन पे आकर उसने खड़ा किया है, करीबन 2-2.5 मिनट रुकी है गाड़ी। रुकते ही जो फौजी थे वो चौकन्ने हो गए हैं, वो देख रहे हैं कि क्या वारदात हो रही है। उसने जब राइफल गाड़ी की खिड़की से देखी तो मेरे को कहता है कि नीचे बैठ जाओ आप। इतने बैठते गए और इतने में फायर हो गया है। और फायर होकर हम खालों के बीच में से छुपते छुपते, रुढ़ते रुढ़ते, मतलब सेफ जगह हो गए हैं और वो गाड़ी लेके चले गए हैं।
ਹਿੰਦੂਮਲ ਕੋਟ ਪਿੰਡ ਦੇ ਕਿਸਾਨ ਹਰਦੇਵ ਸਿੰਘ ਨੇ ਦੱਸਿਆ ਕਿ ਉਹ ਆਪਣੇ ਚਾਚੇ ਦੇ ਮੁੰਡੇ ਦੇ ਨਾਲ ਸਵੇਰੇ ਸਰਹੱਦ ਦੇ ਪਾਰ ਖੇਤੀ ਕਰਨ ਗਿਆ ਸੀ, ਜਿੱਥੇ ਉਹਨਾਂ ਦੇ ਨਾਲ ਭਾਰਤੀ ਫੌਜੀ ਵੀ ਮੌਜੂਦ ਸੀ। ਤਦ ਅਚਾਨਕ ਪਾਕਿਸਤਾਨ ਵੱਲੋਂ ਇੱਕ ਗੱਡੀ ਆਈ, ਜਿਸ 'ਚ ਬੈਠੇ ਫੌਜੀ ਜਵਾਨਾਂ ਨੇ ਉਹਨਾਂ ਵੱਲ ਬੰਦੂਕ ਤਾਣ ਦਿੱਤੀ ਤੇ ਜਿਸ ਤੋਂ ਬਾਅਦ ਗੋਲੀ ਦੀ ਆਵਾਜ਼ ਸੁਣਾਈ ਦਿੱਤੀ ਤਾਂ ਕਿਸਾਨ ਖੇਤਾਂ ਵਿੱਚ ਰੇਂਗਦੇ ਹੋਏ ਵਾਪਿਸ ਆਪਣੇ ਘਰ ਪਹੁੰਚੇ। ਕਿਸਾਨ ਨੇ ਦੱਸਿਆ ਕਿ ਸਰਹੱਦ ਦੇ ਉਸ ਪਾਰ ਖੇਤੀ ਕਰਨ ਵਾਲੇ ਕਿਸਾਨਾਂ ਵਿੱਚ ਹੁਣ ਡਰ ਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਉੱਥੇ ਭਾਰਤੀ ਖੁਫੀਆ ਏਜੰਸੀਆਂ ਤੇ BSF ਇਸ ਮਾਮਲੇ ਦੀ ਜਾਂਚ ਕਰ ਰਹੀਆਂ ਨੇ। ਫਾਜ਼ਿਲਕਾ ਤੋਂ ਰਣਜੀਤ ਸਿੰਘ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, New Zealand, Australia, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਮਸ਼ਹੂਰ ਕਾਲਜਾਂ ਔਰ ਯੂਨੀਵਰਸਿਟੀਆਂ ਵਿੱਚ ਸਹੀ ਕੋਰਸ ਵਿੱਚ ਟਾਈਮ ਸਿਰ ਆਪਣਾ ਦਾਖਲਾ ਕਰਵਾ ਕੇ ਆਪਣਾ ਦਾਖਲਾ ਸਿਕਿਉਰ ਕਰੋ। ਕੈਨੇਡਾ ਵਿੱਚ ਸਪੈਸੀਫਿਕਲੀ ਮਈ ਔਰ ਸਪਟੈਂਬਰ 2019 ਸੈਸ਼ਨ ਦੇ ਦਾਖਲੇ ਖੁੱਲ ਚੁੱਕੇ ਹਨ। ਇਹਨਾਂ ਵਿੱਚ ਦਾਖਲਾ ਕਰਵਾ ਕੇ ਆਪਣਾ ਕੈਨੇਡਾ ਜਾਣ ਦਾ ਸੁਪਨਾ ਤੁਸੀਂ ਪੂਰਾ ਕਰ ਸਕਦੇ ਹੋ।